ਪੱਛਮੀ ਐਕਸਪ੍ਰੈਸ ਟ੍ਰੇਨ ਰਾਹੀਂ ਸਫ਼ਰ ਕਰ ਰਹੇ ਇੱਕ ਪ੍ਰਵਾਸੀ ਮਜ਼ਦੂਰ ਨੇ ਇੱਕ ਨਿਹੰਗ ਉੱਪਰ ਤਲਵਾਰ ਮਾਰ ਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਆਏ ਜ਼ਖਮੀ ਵਿਅਕਤੀ ਮੁਕੰਦੀ ਰਠੌਰ ਪੁੱਤਰ ਨੰਨਾ ਰਠੌਰ ਵਾਸੀ ਮੱਧ ਪ੍ਰਦੇਸ਼ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਸਮੇਤ ਜਦੋਂ ਲੁਧਿਆਣਾ ਤੋਂ ਜਲੰਧਰ ਲਈ ਟ੍ਰੇਨ ਵਿੱਚ ਆ ਰਿਹਾ ਸੀ ਤਾਂ ਰਸਤੇ ਵਿੱਚ ਤੰਬਾਕੂ ਖਾਣ ਲਈ ਇੱਕ ਨਿਹੰਗ ਨੇ ਉਸ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਯਾਤਰੀਆਂ ਨੇ ਟ੍ਰੇਨ ਦੀ ਚੇਨ ਖਿੱਚ ਕੇ ਗੱਡੀ ਨੂੰ ਰੁਕਵਾਇਆ ਤੇ ਉਸ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ।
क्या नाम है आपका?
मकुंदी राठौर।
मक्कू?
मकुंदी राठौर।
जी, क्या हुआ आपके चोट लगी, क्या हुआ?
सर, ट्रेन में एक ने तलवार मार दी।
तलवार मार दिया, कहाँ पर? नहीं, कौन सी जगह पे था?
लुधियाना की।
हाँ।
तन्न के आगे।
कौन था वो आदमी?
सर, हमने पहचाना, पंजाबी था।
पंजाबी था, कैसा था देखने में, कैसा लगता था?
ऊंचा ज़्यादा नहीं तो भाई।
नहीं नहीं, सरदार आदमी था कि मोना था?
हैं?
सरदार था, सरदार?
हाँ। सरदार था।
अच्छा, सरदार था। क्या क्यों मारा, क्यों उसने आपको?
सर, हम बैठे थे ऐसे, जो हम खाए पान गुटखा खा हाँ।
आप खा रहे थे?
तो उन्हें ऐसी हाथ करो, तो हम ऐसी देखे देखे हैं जहाँ से तुमने।
अच्छा, फिर उसके बाद क्या हुआ?
फिर हमने ऐसी पकड़ी है। हाँ। तो हमने जो दोबारा ना पेट में मार दिया।
अच्छा, पेट में मारने लगे था?
हाँ।
अच्छा।
चलो, इतने में आदमी दौड़े, चेन पुलिंग करे।
हाँ, अच्छा, चेन पुल हो गई।
हाँ, खून पूरे में खून ही खून हो गया।
हाँ। फिर फगवाड़ा में कैसे आए आप?
हैं?
फगवाड़ा हॉस्पिटल में कैसे आए आप?
फिर वहाँ रेलवे जीआरपी पुलिस आ गई, सब बहुत सारे आदमी आ गए।
ट्रेन के कौन से डिब्बे में थे? जनरल में थे?
जनरल।
नहीं,
जनरल डिब्बे में थे।
जनरल की तन्न कही।
जिसने आपको मारा वो उसको पुलिस वालों ने, जिसने आपको मारा वो पकड़ लिया था भाई?
हैं?
उसको पकड़ लिया था?
नहीं पकड़ो।
कहाँ गया था वो?
वो चेन पुलिंग भई थी, सो भग लओ तो।
नहीं, भाग गया क्या? पुलिस वहाँ पकड़ लिया?
नहीं मिले हुआ।
आपके कितने साथ, कितने लोग आपके साथ?
हमारे वहाँ से पांच लोग हैं।
कहाँ जाना था आपने?
जलंधर।
ਹਮਲਾ ਕਰਨ ਤੋਂ ਬਾਅਦ ਨਿਹੰਗ ਗੱਡੀ ਵਿੱਚੋਂ ਉਤਰ ਕੇ ਫਰਾਰ ਹੋ ਗਿਆ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਫਗਵਾੜਾ ਪਹੁੰਚੇ ਜੀਆਰਪੀ ਲੁਧਿਆਣਾ ਦੇ ਏਐਸਆਈ ਜਗਜੀਤ ਸਿੰਘ ਨੇ ਦੱਸਿਆ ਕਿ ਉਕਤ ਵਾਰਦਾਤ ਜ਼ਿਲ੍ਹਾ ਲੁਧਿਆਣਾ ਦੇ ਅੰਦਰ ਹੀ ਘਟੀ ਹੈ, ਇਸ ਲਈ ਪੀੜਤ ਨੂੰ ਇੱਥੋਂ ਰੈਫਰ ਕਰਵਾ ਕੇ ਲੁਧਿਆਣਾ ਲਿਜਾਇਆ ਜਾਵੇਗਾ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਪੀੜਤ ਦੇ ਬਿਆਨ ਲੈਣ ਤੋਂ ਬਾਅਦ ਹੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਏਐਸਆਈ ਜਗਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਥਾਣਾ ਜੀਆਰਪੀ ਲੁਧਿਆਣਾ ਤਫਤੀਸ਼ੀ ਤੈਨਾਤ ਹਾਂ।
ਕੀ ਮਾਮਲਾ ਹੋਇਆ ਜਿਹੜਾ ਤੁਸੀਂ ਫਗਵਾੜੇ ਸਿਵਲ ਹਸਪਤਾਲ ਆਏ ਆ?
ਕੋਈ ਚਾਰ ਪੰਜ ਯਾਤਰੀ ਸੀਗੇ, ਮੱਧ ਪ੍ਰਦੇਸ਼ ਦੇ ਬੀਨਾ ਸਟੇਸ਼ਨ ਤੋਂ ਆਏ ਸੀ, ਉਹਨਾਂ ਨੇ ਜਲੰਧਰ ਜਾਣਾ ਸੀਗਾ। ਉਹ ਪੱਛਮ ਐਕਸਪ੍ਰੈਸ 12925 ਗੱਡੀ ਦੇ ਵਿੱਚ ਸਫ਼ਰ ਕਰ ਰਹੇ ਸੀ। ਲੁਧਿਆਣਾ ਸਟੇਸ਼ਨ ਤੋਂ ਜਦੋਂ ਗੱਡੀ ਚੱਲੀ, ਥੋੜਾ ਅੱਗੇ ਜਾ ਕੇ ਇਹਨਾਂ ਚੋਂ ਇੱਕ ਇੰਜਰਡ ਆ ਜਿਹੜਾ ਮਕੰਦੀ ਰਠੌਰ ਪੁੱਤਰ ਨੰਨਾ ਰਠੌਰ, ਵਾਸੀ ਸੰਗੌਣੀ, ਜ਼ਿਲ੍ਹਾ ਦਮੋਹ, ਮੱਧ ਪ੍ਰਦੇਸ਼, ਉਹ ਤਮਾਕੂ ਲਗਾਉਣ ਲੱਗਿਆ ਸੀ ਤੇ ਉਸ ਤੋਂ ਕੋਲੇ ਨਿਹੰਗ ਬੈਠਾ ਸੀ ਇੱਕ ਨਾਮਲੂਮ।
ਅੱਛਾ ਜੀ।
ਉਹ ਇਹਨੂੰ ਆਂਦਾ ਕਹਿਣ ਲੱਗਿਆ ਵੀ ਇਹ ਤਮਾਕੂ ਨਾ ਲਗਾ, ਤੇ ਇਸ ਗੱਲ ਤੋਂ ਉਹਨੇ ਗੁੱਸੇ 'ਚ ਆ ਕੇ ਇਹਦੇ ਆਪਣੀ ਜੋ ਕੀ ਗਾਤਰੇ ਵਾਲੀ ਕਿਰਪਾਨ ਹੁੰਦੀ ਹੈ, ਉਹ ਕੱਢ ਕੇ ਇਹਦੇ ਮੋਢੇ ਦੇ ਨੀਚੇ ਮਾਰੀ, ਖੱਬੇ ਮੋਢੇ ਦੇ ਨੀਚੇ ਮਾਰੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹ ਫਗਵਾੜੇ ਰੇਲਵੇ ਸਟੇਸ਼ਨ ਤੇ ਇੰਜਣ ਨੂੰ ਉਤਾਰਿਆ ਗਿਆ ਸੀਗਾ, ਜੋ ਸਿਵਲ ਹਸਪਤਾਲ ਐਮਰਜੈਂਸੀ 'ਚ ਫਗਵਾੜੇ ਦਾਖਲ ਆ, ਪਰ ਇਹ ਘਟਨਾ ਲੁਧਿਆਣਾ ਦੇ ਜ਼ਿਲ੍ਹੇ ਨਾਲ ਸੰਬੰਧਿਤ ਹੋਣ ਕਰਕੇ ਇਹ ਇੱਥੋਂ ਰੈਫਰ ਕਰਤਾ ਤੇ ਲੁਧਿਆਣੇ ਐਡਮਿਟ ਕਰਾ ਕੇ MLR ਕੱਟਣ ਤੋਂ ਬਾਅਦ ਜਿਹੜੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ।
ਤੇ ਸਰ ਜੀ, ਨਿਹੰਗ ਸਿੰਘ ਜੀ ਜਿਹਨਾਂ ਨੇ ਮਾਰਿਆ ਜੀ, ਉਹਨਾਂ ਦਾ ਕੋਈ ਪਤਾ ਲੱਗਾ?
ਉਹ ਨਾਮਲੂਮ ਸੀਗਾ, ਅਜੇ ਤੱਕ ਕੋਈ ਪਤਾ ਨਹੀਂ, ਤਫਤੀਸ਼ ਜਾਰੀ ਹੈ।
ਤੇ ਜੋ ਤੁਸੀਂ ਘਟਨਾ ਦੱਸੀ ਹੈ ਸਾਰੀ, ਇਹ ਤੁਹਾਨੂੰ ਇਹ ਵਿਅਕਤੀ ਨੇ ਘਟਨਾ ਦੱਸੀ ਹੈ ਜੀ?
ਹਾਂਜੀ, ਇਹ ਵਿਅਕਤੀ ਨੇ ਘਟਨਾ ਦੱਸੀ।
ਤੇ ਕੀ ਮਾਮਲਾ ਦਰਜ ਕਰੋਗੇ?
ਮਾਮਲਾ ਤਾਂ ਉਹ ਡਾਕਟਰ ਦੀ ਰਿਪੋਰਟ ਤੇ ਹੈ ਨਾ ਜੀ, ਜਦੋਂ ਡਾਕਟਰ ਦੀ MLR ਮਿਲੇਗੀ, MLR ਦੇ ਹਿਸਾਬ ਨਾਲ ਹੀ ਅਸੀਂ ਤਾਂ ਪਰਚਾ ਦਰਜ ਕਰਨਾ ਸਰ।
ਤੇ ਹੁਣ ਇਹਨੂੰ ਲੁਧਿਆਣੇ ਲੈ ਕੇ ਜਾ ਰਹੇ ਆ ਜੀ?
ਹਾਂਜੀ, ਇਹਨੂੰ ਗੱਡੀ ਆਉਂਦੀ ਹੈ ਜੀ, 108 ਨੂੰ ਕਾਲ ਕੀਤੀ ਹੈ ਤੇ ਲੁਧਿਆਣਾ ਰੈਫਰ ਕਰਾ ਹੋ ਗਿਆ, ਇਹਨਾਂ ਨੇ ਡਾਕਟਰ ਸਾਹਿਬ ਨੇ ਰੈਫਰ ਕਰਤਾ ਤੇ ਲੁਧਿਆਣਾ ਜਾ ਕੇ ਉੱਥੇ ਜੋ ਡਾਕਟਰ ਸਾਹਿਬ MLR ਕੱਟਣਗੇ, MLR ਦੇ ਹਿਸਾਬ ਨਾਲ ਹੀ ਕਾਰਵਾਈ ਹੋਏਗੀ।